ਰੰਨਾਂ ਬੋਦੀਆਂ ਚੰਚਲ ਹੋ ਗਈਆਂ, ਇਤਨੀਆਂ ਸਰੀਰ ਦੀ ਨੁਮਾਇਸ਼ ਕਰਨੀਆਂ ਚਾਹੁੰਦੀਆਂ। ਯੂਰਪ ਤੇ ਕਰੀਬਨ ਕਰੀਬਨ ਇੰਜ ਕਹਿ ਲਓ ਅੱਸੀ ਫੀਸਦੀ ਨਗਨ ਹੋ ਚੁੱਕੇ, ਨਗਨ ਔਰਤਾਂ ਘੁੰਮ ਰਹੀਆਂ। ਪੁਰਸ਼ ਹੋਏ ਸਯਾਦ, ਤੇ ਸਯਾਦ ਲਫ਼ਜ਼ ਫਾਰਸੀ ਦਾ ਸ਼ਿਕਾਰੀ ਨੂੰ ਕਹਿੰਦੇ ਨੇ। ਪੁਰਸ਼ ਸ਼ਿਕਾਰੀ ਬਣੇ ਫਿਰਦੇ ਨੇ, ਦੇਖਣਾ ਚਾਹੁੰਦੇ, ਤੇ ਇਸਤਰੀਆਂ ਨਗਨਤਾ ਦੀ ਪ੍ਰਦਰਸ਼ਨੀ ਕਰਨਾ ਚਾਹੁੰਦੀਆਂ, ਕਰ ਰਹੀਆਂ ਕਰ ਰਹੀਆਂ। ਪੱਛਮ ਦੀ ਨਕਲ ਤੇ ਭਾਰਤ ਵੀ ਚੱਲ ਰਿਹਾ ਹੈ, ਇੱਥੇ ਵੀ ਸਹਿਜੇ ਸਹਿਜੇ ਐਸਾ ਹੁੰਦਾ ਜਾ ਰਿਹਾ, ਹੁੰਦਾ ਜਾ ਰਿਹਾ। ਯੂਰਪ ਤੇ ਨਗਨ ਹੋ ਚੁੱਕੇ, ਪੁਰਸ਼ ਸ਼ਿਕਾਰੀ ਬਣ, ਜੋ ਕੁਝ ਗੁਰੂ ਨਾਨਕ ਨੇ ਆਖਿਆ। ਰੰਨਾਂ ਹੋਈਆਂ ਬੋਦੀਆਂ, ਪੁਰਖ ਹੋਏ ਸਯਾਦ, ਸੀਲ ਸੰਜਮ ਸੁਚ ਭੰਨੀ ਖਾਣਾ ਖਾਜ ਅਖਾਜ, ਸ਼ਰਮ ਗਈ ਘਰ ਆਪਣੇ ਪਤ ਉਠ ਚੱਲੀ ਨਾਲ, ਨਾਨਕ ਸੱਚਾ ਏਕ ਹੈ ਅਵਰ ਨ ਸੱਚਾ ਭਾਲ। ਐਸੀਆਂ ਮਾਵਾਂ ਹੋਣਗੀਆਂ ਤਾਂ ਫਿਰ ਭੂਤ ਪ੍ਰੇਤਾਂ ਦਾ ਹੀ ਜਨਮ ਹੋਣਾ ਹੈ, ਹੋਰ ਕੀ। ਫਿਰ ਦੇਵਤੇ ਜਨਮ ਲੈਣ ਨੂੰ ਤਰਸਣਗੇ। ਕਬੀਰ ਕਹਿ ਵੀ ਰਹੇ ਨੇ, ਇਸ ਦੇਹੀ ਕੋ ਸਿਮਰੇ ਦੇ। ਦਿਨ ਰਾਤ ਦੇਵਤੇ ਚਿਤਵਦੇ ਪਏ ਨੇ ਵੀ ਕਿਸੇ ਤਰੀਕੇ ਨਾਲ ਸਾਡਾ ਜਨਮ, ਇਹ ਸਰੀਰ ਸਾਨੂੰ ਮਿਲੇ। ਬੜੇ ਧਿਆਨ ਨਾਲ ਤਿੰਨ ਨੁਕਤੇ ਹੋਰ ਸੁਣ ਲੈਣਾ। ਪਸ਼ੂ ਕੋਲ ਤਨ ਤੇ ਹੈ, ਵਿਕਸਤ ਮਨ ਨਹੀਂ। ਦੇਵਤੇ ਕੋਲ ਵਿਕਾਸਸ਼ੀਲ ਮਨ ਤੇ ਹੈ, ਤਨ ਨਹੀਂ। ਮਨੁੱਖ ਕੋਲ ਤਨ ਵੀ ਹੈ ਤੇ ਮਨ ਵੀ। ਪਸ਼ੂ ਨੂੰ ਮੁਕਤ ਹੋਣਾ ਹੈ, ਮਨੁੱਖ ਬਣਨਾ ਪਏਗਾ। ਦੇਵਤੇ ਨੂੰ ਮੁਕਤ ਹੋਣਾ ਹੈ, ਮਨੁੱਖ ਬਣਨਾ ਪਏਗਾ। ਮਨੁੱਖ ਤੋਂ ਵੱਡਾ ਕੋਈ ਵੀ ਨਹੀਂ। ਇਹ ਮੈਂ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਇਹ ਵਾਰੀ ਪਸ਼ੂਆਂ ਕੋਲ ਨਹੀਂ ਹੈ ਇਸ ਜਨਮ ਦੇ, ਇਹ ਵਾਰੀ ਦੇਵਤਿਆਂ ਕੋਲ ਵੀ ਨਹੀਂ, ਉਹਨਾਂ ਨੂੰ ਮਨੁੱਖ ਬਣਨਾ ਪਏ। ਇਹ ਵਾਰੀ ਪਸ਼ੂਆਂ ਕੋਲ ਵੀ ਨਹੀਂ ਹੈ, ਮਨੁੱਖ ਬਣਨਾ ਪਏ। ਇਸ ਵਾਸਤੇ ਬਹਾਦਰ ਸ਼ਾਹ ਜ਼ਫਰ ਜੋ ਆਖਰੀ ਮੁਗਲ ਸਮਰਾਟ ਹੋਇਆ, ਉਹਦਾ ਆਪਣਾ ਅਨੁਭਵ ਹੈ, ਫਕੀਰ ਤਬੀਅਤ ਇਨਸਾਨ ਸੀ। ਕਹਿੰਦਾ, ਬਣਾਇਆ ਐ ਜ਼ਫਰ ਖਾਲਿਕ ਨੇ ਕਬ ਇਨਸਾਨ ਸੇ ਬੜ੍ਹਕਰ। ਐ ਖੁਦਾ, ਮੈਂ ਦੇਖਦਾ ਤੇਰੀ ਕਾਇਨਾਤ ਦੇ ਇਨਸਾਨ ਤੋਂ ਅੱਗੇ ਤੂੰ ਹੋਰ ਕੁਛ ਨਹੀਂ, ਸਭ ਥੱਲੇ, ਸਭ ਥੱਲੇ। ਬਣਾਇਆ ਐ ਜ਼ਫਰ ਖਾਲਿਕ ਨੇ ਕਬ ਇਨਸਾਨ ਸੇ ਬੜ੍ਹਕਰ, ਮਲਿਕ ਕੋ ਦੇਵ ਕੋ ਜਿਨ ਕੋ ਪਰੀ ਕੋ ਹੂਰੇ ਗਿਲਮਾ। ਸਾਰਿਆਂ ਦੀ ਗਿਣਤੀ ਕਰਦੇ, ਇਹ ਹੂਰਾਂ, ਇਹ ਪਰੀਆਂ, ਇਹ ਫਰਿਸ਼ਤੇ, ਇਹ ਦੇਵੀ, ਇਹ ਦੇਵਤੇ, ਮਨੁੱਖ ਦੇ ਸਾਹਮਣੇ ਇਹ ਵੀ ਕੁਛ ਨਹੀਂ। ਇਹਨਾਂ ਨੂੰ ਵੀ ਮਨੁੱਖ ਬਣਨਾ ਪਏਗਾ ਤਾਂ ਮੁਕਤ ਤੇ ਨਹੀਂ। ਪਸ਼ੂਆਂ ਨੂੰ ਵੀ ਮਨੁੱਖ ਬਣਨਾ ਪਏਗਾ, ਭੂਤਾਂ ਪ੍ਰੇਤਾਂ ਨੂੰ ਵੀ ਮਨੁੱਖ ਬਣਨਾ ਪਏਗਾ। ਬਦਕਿਸਮਤੀ ਇਹ ਭੂਤਾਂ ਪ੍ਰੇਤਾਂ ਦੇ ਜਨਮ ਹੋ ਰਹੇ ਹੋ ਰਹੇ। ਕਿਉਂ? ਮਾਵਾਂ ਮਿਲ ਰਹੀਆਂ ਨੇ ਉਹਨਾਂ ਨੂੰ। ਦੇਵਤਿਆਂ ਦੇ ਜਨਮ ਨਹੀਂ ਹੋ ਰਹੇ, ਮਾਵਾਂ ਨਹੀਂ ਮਿਲ ਰਹੀ, ਉਸ ਤਰ੍ਹਾਂ ਦੀ ਮਾਂ ਨਹੀਂ ਹੈ।
ਮੈਂ ਉਹ ਦਿਨ ਵੀ ਅਰਜ਼ ਕੀਤੀ ਸੀ, ਪਿਤਾ ਦਾ ਸੰਬੰਧ ਦੋ ਚਾਰ ਮਿੰਟ ਦਾ ਹੈ, ਧਾਰਨ ਕਰਦੀ ਏ ਗਰਭ ਇਸਤਰੀ, ਪਾਲਣਾ ਕਰਦੀ ਏ ਇਸਤਰੀ, ਸਾਰਾ ਸੰਬੰਧ ਬੱਚੇ ਨਾਲ ਮਾਂ। ਪ੍ਰਾਚੀਨ ਕਾਲ ਦੇ ਤੇ ਵਲਦੀਅਤ ਦੇ ਖਾਨੇ 'ਚ ਮਾਂ ਦਾ ਹੀ ਨਾਂ ਲਿਖਦੇ ਸੀ। ਈਰਾਨ ਦੇ 'ਚ ਅੱਜ ਵੀ ਮਾਂ ਦਾ ਨਾਂ ਲਿਖਦੇ ਨੇ। ਕਿਉਂ? ਇਸਲਾਮ ਦੇ 'ਚ ਤਲਾਕ ਤੇ ਚਾਰ ਚਾਰ ਸ਼ਾਦੀਆਂ ਦੀ ਨੌਬਤ ਹੈ, ਤਾਂ ਇਹ ਨੌਬਤ ਕਰਕੇ ਅਕਸਰ ਪੁਰਸ਼ ਬੱਚੇ ਵੀ ਛੋੜ ਜਾਂਦੇ ਨੇ, ਪਤਨੀ ਵੀ ਛੋੜ ਜਾਂਦੇ, ਪਰ ਮਮਤਾ ਦੀ ਮਾਰੀ ਹੋਈ ਮਾਂ ਬੱਚਿਆਂ ਨੂੰ ਨਹੀਂ ਛੱਡਦੀ। ਮਮਤਾ ਹੈ, ਬੜੀ ਪਰਬਲ ਮਮਤਾ, ਉਹ ਪਾਲਣ ਪੋਸ਼ਣਾ ਕਰਦੀ ਹੈ। ਇਸ ਵਾਸਤੇ ਈਰਾਨ ਦਾ ਕਾਨੂੰਨ ਮੈਂ ਦੇਖਿਆ ਸੀ, ਵਲਦੀਅਤ ਦੇ ਖਾਨੇ 'ਚ ਮਾਂ ਦਾ ਨਾਂ ਲਿਖਦੇ ਸਨ, ਪਿਓ ਦਾ ਨਹੀਂ। ਸ਼ਹਿਨਸ਼ਾਹ ਦੇ ਜ਼ਮਾਨੇ 'ਚ ਮੈਂ ਐਸਾ ਦੇਖਿਆ। बनाया ऐ जफर खालिक ने कब इंसान से बढ़कर मलिक को, देव को, जिन को, परी को, हूरे गिलमा को। ਇਨਸਾਨ ਤੋਂ ਉੱਤਮ ਹੋਰ ਕੁਝ ਵੀ ਨਹੀਂ। ਇਹ ਭਗਵਾਨ ਹੋ ਸਕਦਾ, ਇਹ ਭਗਵਾਨ ਹੋ ਸਕਦਾ ਹੈ, ਪਸ਼ੂ ਨਹੀਂ ਹੋ ਸਕਦਾ। ਪਸ਼ੂ ਨੂੰ ਭਗਵਾਨ ਹੋਣ ਵਾਸਤੇ ਮਨੁੱਖ ਬਣਨਾ। ਦੇਵਤਾ ਨਹੀਂ ਹੋ ਸਕਦਾ, ਦੇਵਤੇ ਨੂੰ ਭਗਵਾਨ ਬਣਨ ਵਾਸਤੇ ਮਨੁੱਖ ਹੋਣਾ ਪਏਗਾ। ਰਸਤਾ ਮਨੁੱਖ ਇੱਥੋਂ ਹੀ ਲੰਘਣਾ, ਇਸ ਚੌਕ ਤੋਂ ਹੀ ਲੰਘਣਾ, ਇਸ ਚੌਰਾਹੇ ਤੋਂ ਲੰਘਣਾ ਪਏਗਾ। ਮਨੁੱਖ ਤੋਂ ਹੀ ਪਾਰ ਹੋਣਗੇ ਦੇਵਤੇ, ਮਨੁੱਖ ਤੋਂ ਹੀ ਪਾਰ ਹੋਣਗੇ ਪਸ਼ੂ, ਮਨੁੱਖ ਤੋਂ ਹੀ ਪਾਰ ਹੋਣਗੇ ਭੂਤ ਤੇ ਪ੍ਰੇਤ।